ਚੱਕਰ ਨਹੀਂ ਗਾ।
ਤੈਨੂੰ ਯਾਰ, ਤੈਨੂੰ ਯਾਰ ਬੱਕਰੀ, ਮੇਰੀ ਗੱਲ ਸੁਣ,
ਤੈਨੂੰ ਪਤਾ ਹੀ ਹੈ ਜੱਟਾਂ ਦੇ ਇਹੋ ਜਿਹੇ ਕੰਮ ਮੈਂ ਲਿਆ
ਹੋਰ
ਜੱਟਾਂ ਦੇ ਕੰਮ ਐ।
ਕੇ ਨਾ ਤਾਂ ਲਿਆ ਕੇ
ਅੱਛਾ ਫਿਰ ਮੇਰੀ ਗੱਲ ਤਾਂ ਸੁਣ ਬਾਈ, ਜਾਇਜ਼ ਜੀ ਕਰਕੇ ਦੱਸ ਗੱਲ ਹੈ ਬਾਈ ਯਾਰ,
ਕਾ ਸਹੀ ਚਾਲਾਂ
ਜੈ ਜੀ ਦੱਸ ਦੇ, ਤੂੰ ਦੱਸ ਦੇ।
ਨੋਟ ਦੇ ਵੀ ਸੌਦਾ ਕਰ
ਕੱਢ ਵਾਪਰ
ਜਾਇਜ਼ ਜੀ ਤਾਂ ਯਾਰ ਹੁਣ ਆਏ ਆ ਬਾਈ, ਜੇ ਤੂੰ ਜਾਇਜ਼ ਹੀ ਆਖਦੇ ਤਾਂ ਸਾਨੂੰ ਲਾਉਣਾ ਸੌਖਾ ਹੋ ਜੇ। ਹੁਣ ਤੁਸੀਂ ਵੀ ਸਾਵੇਂ ਬੰਦੇ ਹੋ, ਸੁਣ ਮੇਰੀ ਗੱਲ, ਮੈਂ ਤਾਂ ਮਿਹਨਤ ਲੈਣੀ ਆ, ਮੈਂ ਉਹ ਨਹੀਂ ਕਹਿੰਦਾ।
ਮੈਨੂੰ ਹੁਣ ਰਾਹ ਬਾਈ
ਤੁਸੀਂ ਦੋਨੇ ਸਾਵੇਂ ਬੰਦੇ ਹੋ, ਤੂੰ ਵੀ ਜ਼ਿਮੀਂਦਾਰ ਹੋ, ਵੀ ਜ਼ਿਮੀਂਦਾਰ, ਉਹਨੇ ਵੀ ਸਾਹਮਣੀ ਹੈ, ਤੂੰ ਵੀ ਉਹ
ਆਪਾਂ ਤਾਂ ਉਹਦਾ ਵੀ
ਮੈਨੂੰ ਦੇਖ,
ਆ।
ਪਹਿਲੀ ਵਾਰ ਲੈਣੇ ਆ ਉਹ ਵੀ
ਜੇ ਮੰਨ ਕੇ ਚੱਲ ਤੂੰ ਹੀ ਜਾਇਜ਼ ਦੱਸ ਦੇ,
ਮੈਂ
ਜਵਾਕ ਵਾਲਾ ਫੋਨ ਫਾਨ
ਤੇਰਾ ਸੌਦਾ ਨਿਬੇੜ ਦੂੰ।
ਮੈਂ ਤਾਂ ਬਾਈ ਯਾਰ ਕਦੇ ਸੌਦਾ ਹੀ ਨਹੀਂ ਕਰਾਇਆਗਾ, ਮੈਂ ਵੀ ਪਹਿਲੀ ਵਾਰੀ ਆਇਆ
ਤੇ ਦੇਖੀ ਜਾਂਦੇ ਆ।
ਚੱਲ ਕੋਈ ਨੀ ਫਿਰ ਕਰਵਾ ਦੂਗਾ
ਮੰਡੀ 'ਚ, ਤੁਹਾਨੂੰ ਸਹੀ ਗੱਲ
ਗੱਲ ਐ ਹੈ ਜੀ,
ਸੌਦਾ ਇਹ।
ਪਹਿਲੀ ਵਾਰ ਹੀ ਆਏ ਫਿਰ ਅੱਜ,
ਹੈਂ।
ਐ ਗੱਲ ਇਹ ਇਹਨਾਂ ਨੇ ਵੀ ਜਵਾਕ ਵਾਸਤੇ ਲੈਣੀ ਹੈ ਵੀਰ ਬਣ
ਤਾਂ ਹੀ ਤਾਂ ਬਾਕੀ ਪਿੱਛੇ ਪਾਇਆ
ਜਵਾਕ ਵਾਸਤੇ ਲੈਣੀ ਇਹਦੇ ਵਾਸਤੇ ਹੋਗਾ ਦੇ ਨਾਲ ਆਇਆ ਸਪੈਸ਼ਲ।
ਕੇ, ਜੇ ਤੂੰ ਵੀ ਸਹੀ ਗੱਲ ਦੱਸ ਦੇ ਤਾਂ ਕੰਮ ਨਿਬੜ ਗਿਆ। ਇੱਕੋ ਹੀ ਦੱਸ ਦੇ ਸਹੀ ਜੀ ਗੱਲ,
ਇੱਕੋ ਹੀ ਦੱਸ ਜੀ, ਇਹਨੇ ਲੈਣੀ ਆ, ਇਸੇ ਨੇ ਹੋ ਗਿਆ।
ਫਿਰ ਸਾਨੂੰ ਲਾਉਣਾ ਸੌਖਾ ਹੋ ਜੂ।
ਕਰਕੇ
ਮੈਂ ਵੀਹ ਦੀ ਲੈ ਜਾ ਯਾਰ, ਵੀਹ ਦੀ ਲੈ ਜਾ।
ਕੱਚੇ ਅਸੀਂ ਵੀ ਨੀ ਲਾਉਣੇ ਤੈਨੂੰ ਪੈਸੇ ਵੀਹ ਦਾ ਯਾਰ। ਹੁਣ ਉਹ ਤਾਂ ਸਾਨੂੰ ਪਹਿਲਾਂ ਤੇਰਾ ਆਈਡੀਆ ਹੀ ਪਤਾ ਸੀ ਵੀ ਵੀਹ ਦਾ ਮਨ ਖੜਾ ਬਾਈ ਦਾ। ਸੁਣ ਗੱਲ ਹੁੰਦਾ, ਤੁਸੀਂ ਬੱਚੇ ਮੰਗਿਆ ਜਾਇਜ਼ ਆ ਗੱਲ, ਮੁੱਲ ਕਰਨਾ ਮੰਡੀਆਂ ਤੇ ਬਾਈ ਚੱਲਦਾ।
ਹੂੰ ਹੂੰ
ਮੁੱਲ ਤਾਂ ਤੈਨੂੰ ਕਰਨਾ ਹੀ
ਅਸੀਂ ਮੈਂ ਤੇ ਬਾਪੂ ਪਹਿਲਾਂ ਰਾਇ ਕਰਕੇ ਤਾਂ ਪੁੱਛ ਬਾਪੂ ਨੂੰ, ਮੈਂ ਕਿਹਾ ਯਾਰ ਬਾਪੂ ਇਹਦਾ ਮਨ ਵੀਹ ਹਜ਼ਾਰ ਤੇ ਆ ਬਾਈ ਦਾ।
ਹੂੰ
ਹਾਂ
ਆਪਾਂ ਤੇਰਾ ਮਨ ਪੜਿਆ ਤਾਂ ਨਹੀਂ, ਤੈਨੂੰ ਪੁੱਛਿਆ ਤਾਂ ਨਹੀਂ, ਪਰ
ਹਾਂ ਹਾਂ ਹਾਂ
ਤੇ ਸਹੀ ਗੱਲ ਆ।
ਰੋਜ਼ ਸੌਦੇ ਕਮਣੇ ਪਤਾ ਲੱਗ ਜਾਂਦਾ। ਮੈਂ ਯਾਰ ਬਾਪੂ ਉਹਦਾ ਮਨ ਤਾਂ ਵੀਹ ਹਜ਼ਾਰ ਤੇ ਆਪਾਂ ਦੇਖ ਲਓ, ਪਰ ਥੋੜਾ ਭਾਵੇਂ ਤੂੰ ਵੀ ਲਿਆਜੀ ਆ, ਥੋੜਾ ਜਿਹਾ ਕਰੜਾ ਕੰਮ, ਜੇ ਥੋੜਾ ਜਿਹਾ ਤੂੰ ਜਾਇਜ਼ ਕਰੇ ਤਾਂ ਸੌਦਾ
ਹੂੰ
ਜਾਇਜ਼ ਹੁਣ ਤੂੰ ਦੱਸ ਨਾ ਫਿਰ, ਫੇਰ ਹੀ ਪਤਾ ਲੱਗੂ।
ਨਿਬੜ ਜੇ। ਲਓ ਫੜੋ ਫੜ ਫੜ, ਕੱਚੇ ਰੁਪਈਏ ਨਹੀਂ ਲਾਉਣਾ ਤੈਨੂੰ, ਕੱਚੇ ਰੁਪਈਏ ਆਪਾਂ ਨਾ ਉਹ ਨਹੀਂ ਕੰਮ ਵੀ ਅੱਠ ਲਾ ਤਾ ਸੱਤ ਲਾ ਤਾ, ਉਹ ਕੰਮ ਕੱਚੇ ਨਹੀਂ ਕਰਦੇ। ਰੁਪਈਆ ਤੇਰਾਂ ਹਜ਼ਾਰ ਦੇ ਦੇ।
ਤੇਰਾਂ ਦਾ ਥੋੜਾ ਜਿਹਾ।
ਨਹੀਂ ਤੈਨੂੰ ਐਂ ਕਹਿੰਦਾ ਵੀ ਕੱਚੇ ਕੰਮ ਨਹੀਂ ਕਰਦੇ ਤੈਨੂੰ।
ਨਹੀਂ ਤੈਨੂੰ ਅਸੀਂ ਆਪਾਂ ਮੈਂ ਪਹਿਲੇ
ਹਾਂ
ਹਾਂ
ਨਹੀਂ ਨਾ ਉਹਦਾ ਰੱਖੀ ਨਾ ਬੰਦਾ।
ਇਹ ਵੀ ਕਹਿੰਦਾ ਆਪਣਾ ਹੱਕ ਨਾ ਰੱਖੀ ਬਾਈ, ਕਿ ਬਾਪੂ ਕਹਿੰਦਾ ਨਾ ਆਪਣਾ ਰੱਖੀ ਨਾ ਉਹਦਾ, ਕਹਿੰਦਾ ਜਾਇਜ਼ ਲਾ ਦੀ ਆਪਾਂ ਤੈਨੂੰ ਜਾਇਜ਼ ਲਾ।
ਹਾਂ ਯਾਰ, ਅਸੀਂ ਤਾਂ ਆਪ ਪਹਿਲੀ ਵਾਰ ਆਏ ਆਂਗੇ, ਕੋਈ ਦੇਖ।
ਹੂੰ ਉਹ ਵੀ ਤੇਰੀ ਤਸੱਲੀ ਤੇ ਵੀ ਜ਼ਿਮੀਂਦਾਰ ਬੰਦਾ ਤਾਂ
ਹੈਂ।
ਹਾਂ
ਕਰਕੇ ਉਹ ਨਹੀਂ, ਉਹਨਾਂ ਦਾ ਮਨ ਨਹੀਂ ਸੀ ਜੇ ਲੈਣ ਦਾ। ਉਹ ਕਹਿੰਦੇ ਆਹ ਜ਼ਿਮੀਂਦਾਰ ਬੰਦੇ ਕੋਲ ਚੱਲ ਅਸੀਂ ਲੈ ਲਾਂਗੇ।
ਨਹੀਂ ਨਹੀਂ, ਜਿਹੜਾ ਕੁਛ ਹੈਗਾ ਤੇਰੇ ਸਾਹਮਣੇ ਆ, ਗੱਭਣਾ ਦੋਨੇ ਹੀ ਗੱਭਣਾ ਹੋਈਆਂ, ਉਹ
ਹਾਂ ਫਿਰ ਤਾਂ ਹੀ ਕਰਕੇ ਤਾਂ ਹੀ ਕਰਕੇ ਲੈਂਦੇ ਨਾ।
ਹੋਰ ਤਾਂ ਹੀ ਲੈਣੇ ਆ ਵੀ ਚੱਲ
ਥੋੜੇ ਘੱਟ ਟਾਈਮ ਦੀ ਆ, ਇਹ ਵੱਧ ਟਾਈਮ ਦੀ।
ਇਹ ਬਾਪੂ ਕਹਿੰਦਾ ਯਾਰ ਵਪਾਰੀ ਬੰਦਾ ਨਹੀਂ, ਕਹਿੰਦਾ ਸਾਹਮਣੇ ਵਾਲਾ ਬੰਦਾ ਆਪਾਂ ਨੂੰ, ਕਹਿੰਦਾ ਉੱਥੋਂ ਲੈ
ਸਾਹਮਣੇ ਆਪਾਂ ਤਾਂ
ਹਾਂ ਹੀ ਆ, ਮੈਂ ਚੱਲ ਆਪਦੇ ਬੱਚਾ ਹੀ ਹੋਊਗਾ।
ਕੇ ਖੁਸ਼ ਆ।
ਹੋਰ
ਉਹ ਤਾਂ ਦੇਖਣ ਆਏ ਸੀ, ਲੈਣ ਨਹੀਂ ਆਏ ਸੀ ਇਹ।
ਹੋਰ
ਜੈ ਜੈ ਜੀ ਕਰ ਲਾ, ਬਾਹਲੇ ਘੱਟ ਨਾ ਲਾ
ਤੂੰ ਐਂ ਕਰ, ਮੈਂ ਤੈਨੂੰ ਦੱਸ, ਤੂੰ ਆਪ ਜਾਇਜ਼ ਦੱਸ ਦੇ, ਪੱਕੀ ਗੱਲ ਨਹੀਂ ਮੈਂ ਕਹਿ
ਬਸ। ਬਾਕੀ ਤੈਨੂੰ ਪਤਾ ਹੀ ਆ, ਉੱਥੇ ਹੀ ਮਾਰ ਸੋਟਾ ਜਿੱਥੇ ਤੈਨੂੰ।
ਵੀ ਆਇਆ ਨਾ ਵੀ
ਕਹਿ ਦੂੰਗਾ ਫਿਰ, ਤੂੰ ਪੱਕੀ ਗੱਲ ਕਹਿ। ਛੋਟਾ ਜਮਾ ਟਿਕਾਣਾ ਐ ਮਾਰੂ, ਜਮਾ ਜਮਾ ਗਲੇਲ ਵਾਂਗੂ, ਜੇ ਤੇਰੇ ਨਾ ਪੋਟੇ ਤੇ ਲੱਗਿਆ ਲਾ ਕਹਿ ਦੇ,
ਬਾਕੀ ਹਾਂ ਥਣਾ ਥੁਣਾ ਦੀ ਤੇਰੀ ਗਰੰਟੀ ਹੈ ਬਸ।
ਬਾਈ
ਹਾਂ
ਜਮਾ ਤੇਰੇ ਪੋਟੇ ਤੇ ਲਾ ਦੂੰ।
ਵਾਪਸ ਕਰਦੀ ਯਾਰ, ਹੋਰ ਦੱਸ।
ਮੇਰੀ ਗੱਲ ਤਾਂ ਹੁਣ
ਨਹੀਂ ਅਸੀਂ ਤਾਂ ਤੈਨੇ ਬਾ ਪਹਿਲੀ ਵਾਰ।
ਇਹਨਾਂ ਕੰਟੈਕਟ ਲਾ ਰੱਖ ਲੈ ਨੰਬਰ ਬਾਕੀ ਆ।
ਨੰਬਰ ਲੈ ਜੀ ਜੇ ਥਣਾ ਚ ਕੋਈ ਨੁਕਸ, ਹੋਰ ਵੀ ਨੁਕਸ ਹੋਵੇ।
ਨਾਲੇ ਬਾਈ ਦਾ ਮਨ ਦੱਸ ਦੂੰ ਬਾਪੂ ਦਾ, ਨਾਲੇ ਮੈਨੂੰ ਪਤਾ ਵੀ ਮੈਨੂੰ ਬਾਪੂ ਦੇ ਮਨ ਦਾ ਹੀ ਪਤਾ
ਆਹ ਸੰਗ ਜਿਹਾ ਟੁੱਟਿਆ ਇਹਦਾ, ਇਹ ਤੇਰੇ ਸਾਹਮਣੇ ਆ।
ਸਿੰਘ ਤਾਂ ਚੱਲ ਕੋਈ ਗੱਲ ਨਹੀਂ ਉਹਦੇ।
ਹੈ। ਲੈ ਹੁਣ ਮੇਰੀ ਤੇਰੇ ਮਨ ਦਾ ਜੇ ਮੈਂ ਦੱਸਤਾ ਸੀ ਵੀ ਵੀਹ ਦੀ ਝਾਕ ਕਰਦਾ, ਤੇ ਮੈਨੂੰ ਬਾਪੂ ਦੇ ਮਨ ਦਾ ਹੀ ਪਤਾ ਹੈ ਬਾਪੂ ਕਿੰਨੇ ਦੀ ਲੈਂਦਾ। ਟਿਕਾਣਾ ਮੈਂ ਮਾਰੂ ਜਮਾ ਟਿਕਾਣਾ ਨਿਸ਼ਾਨੇ ਤੇ ਮਾਰੂੰਗਾ, ਤੂੰ ਖਿੱਚ ਕੇ ਗੱਲ ਦਸ ਮਰਵਾ, ਜੇ ਤੂੰ ਕਹੇ ਨਾ ਮਰਵਾ
ਮਾਰ ਮੇਰਾ
ਤੂੰ ਦੱਸ ਹੁਣ ਕੀ ਗੱਲ ਇਹ ਦੀ ਲਾ ਦੇ ਤੂੰ।
ਲਾ, ਤੂੰ ਗੱਲ ਪੱਕੀ ਗਿਆ ਉਹਦੀ ਮਾਰੂ, ਉਹਦੇ ਮਾਰੂ।
ਹਜ਼ਾਰ ਖੰਡ ਘੱਟ ਦੇ ਦੇ ਯਾਰ, ਹੋਰ ਕੀ ਆ।
ਨਹੀਂ ਸਹੀ ਹੈ, ਸਹੀ ਹੈ ਬਾਈ ਬਣ ਕੇ
ਓ ਯਾਰ
ਆ
ਕਰ ਗਿਆ ਸੌਦਾ, ਹੁਣੇ ਨਿਬੇੜ ਦੂੰ।
ਤੂੰ
ਜੀ
ਜਵਾਕ ਦੇ ਉੱਤੋਂ ਨਹੀਂ ਚਾਹ ਕੇ ਤੈਨੂੰ ਇੱਕ ਮਿੰਟ ਚ ਨਿਬੇੜ ਦੂੰ। ਸਹੀ ਕਰਾ, ਸਹੀ ਜੀ ਗੱਲ
ਨਾ ਤੂੰ ਦੱਸ, ਮੈਂ ਨਹੀਂ ਭੱਜਦਾ, ਦੱਸ ਦੇ ਸਹੀ ਦੱਸ ਦੇ।
ਤੈਨੂੰ ਉਹਦੀ ਕਹਿ ਦੇ ਇੱਕ, ਤੂੰ ਇੱਕ ਕਹਿ ਦੇ, ਇੱਕ ਤਾਂ ਕਹਿ ਦੇ, ਤੂੰ ਇੱਕ ਤਾਂ ਕਹਿ ਦੇ,
ਮੈਂ ਨਹੀਂ ਭੱਜਦਾ ਗਾ, ਸਹੀ ਸਹੀ ਕਹਿ ਦੇ ਤੂੰ ਮੈਨੂੰ।
ਹੋਰ ਸਹੀ ਸੀ।
ਕਹਿ ਦੇ ਸਹੀ ਸਹੀ ਕਹਿ ਦੇ ਹੋਰ ਯਾਰ ਆਪਾਂ ਘਰੇ
ਹੋਰ ਇੱਕ ਤਾਂ ਕਹਿ ਦੇ ਉਹਦੀ
ਅਠਾਰਾਂ ਦੀ ਲੈ ਜਾ ਯਾਰ।
ਹਾਂ।
ਆ ਫੜ ਫੜ। ਹੁਣ ਕੱਚੀ ਮੈਂ ਵੀ ਨਹੀਂ ਲਾਉਂਦਾ, ਜੰਗ ਦੀ ਲੋਕ ਮੈਨੂੰ ਗਾਲਾਂ ਕੱਢੀ ਜਾਣ ਤੇ ਸੰਗ ਦੀ ਬਾਪੂ ਲੜ ਪਏ ਮੇਰੇ ਨਾਲ। ਟਿਕਾਣਾ ਪੱਕਾ ਮਾਰੂੰਗਾ ਤੇ ਦੇਰੀਆਂ ਜਵਾਕ ਦੇ ਮੂੰਹ ਨੂੰ ਤੇ ਕਿਸਾਨਾਂ ਦੇ ਪਾਣਾ, ਕਿਸਾਨਾਂ ਦੇ ਪਾ।
ਸਹੀ ਪੂਰੇ ਲਾਈ। ਉਹ ਕਿਸਾਨਾਂ ਜੀ ਕੀ ਫਾਇਦਾ ਯਾਰ,
ਮੈਂ ਨਾ ਗੱਲ ਇੱਕ ਜਾਣਦਾ, ਜਿਹਦਾ ਸੌ ਸੌ ਨਾਲ ਪਵਾਉਣੇ ਆ ਤਾਂ ਉਵੇਂ ਪਵਾ ਲਾ।
ਓਏ ਐਵੇਂ ਕੀ ਫਾਇਦਾ ਯਾਰ, ਕੋਈ ਦਮ ਹੀ ਨਹੀਂਗਾ।
ਸੁਣ ਮੇਰੀ ਗੱਲ, ਸਾਡਾ ਰੋਜ਼ ਦਾ ਸੌਦਾ ਕਰਦਾ ਬੜਾ ਭਕਾਈ ਮਾਰਨੀ ਸਾਡਾ ਕੰਮ ਹੈ।
ਆ
ਹਾਂ
ਹੂੰ
ਸੌ ਸੌ ਦੋ ਦੋ ਸੌ ਨਾਲ ਪਵਾਉਣੇ ਆ ਤਾਂ ਬਾਈ ਉਵੇਂ ਪਵਾ ਲਾ, ਨਹੀਂ ਟਿਕਾਣਾ ਇੱਕੋ ਹੀ ਮਰਵਾ ਲਾ। ਆ ਫੜ ਫਿਰ ਚੰਗਾ, ਬਸ ਵੇਚਤੀ ਬੱਕਰੀ। ਹੁਣ ਚੁੱਪ ਕਰਕੇ ਪੈਸੇ ਲੈਣੀ, ਜਵਾਕ ਨੂੰ ਵਾਧਾ ਕਰੇ, ਝੋਲੀ ਰੱਸਾ ਪਾ ਦੇ। ਬੱਕਰੀ ਤੇਰੀ ਪੰਦਰਾਂ ਹਜ਼ਾਰ ਦੀ ਬਸ।
ਤੂੰ ਸਿਰੇ ਹੀ ਲਾਤਾ।
ਨਾ ਬਸ ਇਦੋਂ ਬਾਅਦ ਕੱਚੀ ਗੱਲ ਹੀ ਨਹੀਂ ਕਰੀ ਮੈਂ, ਜਮਾ ਸਹੀ ਗੱਲ ਰਹਿ ਕੇ।
ਉਹ ਥੋੜਾ ਘਣਾ ਦਾ ਕਰ ਲਾ ਹੋਰ
ਹਾਏ ਰੱਬਾ, ਜਮੇ ਨੀ।
ਇਹ ਹਾਂ ਹੁਣ ਤਾਂ ਜਵਾਕ ਕਰਨੇ ਆ, ਜਵਾਕ ਕਰਨੇ ਆ।
ਤੂੰ ਟਿਕਾਣਾ ਗਿਆ ਸਹੀ ਮਾਰ, ਤੂੰ ਟਿਕਾਣਾ ਗਿਆ ਸਹੀ ਮਾਰ ਤੇ ਉਹਦੀ ਮਾਰਿਆ ਮੈਂ ਬਸ। ਹੂੰ ਬਸ ਉਹ ਵੀ ਬਾਈ ਦੇ ਦੋ ਬਾਈ।
ਵਾਧਾ ਕਰੇ ਤੈਨੂੰ ਭਰਾਵਾ। ਖਾ ਲੈਣ ਦੇ ਹਰਾ, ਖਾ ਲੈਣ ਦੇ, ਖੜੀ ਆ ਖਾ ਲੈਣ ਦੇ ਕੱਖ।
ਉਹ ਲਵਾਂਗੇ ਲਵਾਂਗੇ ਦੋ ਮਿੰਟ। ਅੱਛਾ ਹੁਣ ਤੂੰ ਵੀ ਇੱਕ ਮਿੰਟ ਬਾਈ, ਆਪਾਂ ਪੈਸੇ ਨੂੰ ਬਾਅਦ ਚ ਦੇਵਾਂਗੇ। ਦੇਈ ਕਰਾ ਸਾਈ ਤੂੰ ਵੀ, ਦੇਈ ਕਰਾ ਸਾਈ ਤੂੰ ਵੀ। ਤੇ ਜਿਹੜਾ ਬੰਦਾ ਸਹੀ ਹੁੰਦਾ, ਅਸੀਂ ਖੁਸ਼ੀ ਨਾਲ ਜਵਾਕ ਦੇ ਝੋਲੀ ਰੱਸਾ ਪਾਉਣਾ ਤੂੰ। ਉਹ ਆ ਬਾਈ ਦੇਈ ਜਾਂਦਾ।
ਦੂਜੀ ਦਾ
ਹਾਂ ਬਾਈ ਮੁੰਡਾ ਕਹਿੰਦਾ ਮੈਂ ਦੇ ਦੇ, ਕਹਿੰਦਾ ਦਸ ਰੁਪਏ ਆ ਜਾ ਕਰਾ। ਹੁਣ ਉਹਦਾ ਵੀ ਬੰਦਾ ਬਾਈ ਬਣ ਕੇ ਜਾਈ ਜਾ, ਉਹਦੀ ਦੱਸ ਦੇ ਜਮਾ ਆ ਬੱਕਰੀ ਦੇ ਹਿਸਾਬ ਨਾਲ ਉਹੀ ਦੱਸ ਦੇ ਗੱਲ ਬਸ।
ਉਹਦਾ ਤੈਨੂੰ ਪਤਾ ਹੀ ਆ, ਕੁਆਲਿਟੀ ਦਾ ਹੀ ਪਤਾ ਹੈਗਾ ਸਾਰਾ ਕੁਝ ਤੇਰੇ ਸਾਹਮਣੇ ਆ ਉਹ।
ਉਹ ਤਾਂ ਯਾਰ ਨਹੀਂ ਫਰਕ ਦੋਵਾਂ ਦੇ ਕਿਸੇ ਆ
ਕੁਆਲਿਟੀ ਦਾ ਵਧੀਆ ਗੱਲ ਕਰ।
ਵੀ ਇੱਕ ਹੀ ਆ ਕੁਆਲਿਟੀ ਦਾ।
ਉਹ ਇਹ ਇਹਦੇ ਦਿਨ ਥੋੜੇ ਰਹਿ ਗਏ ਬਸ, ਉਹਦੇ ਦਿਨ ਵੱਧ ਆ।
ਐਨੇ ਬੰਦਿਆਂ ਨੂੰ ਸੁਣ ਤਾਂ ਲਾ, ਐਨੇ ਬੰਦਿਆਂ ਨੂੰ ਸੁਣ ਲਾ ਵੀ ਉਹਦਾ ਤਾਂ ਹਜੇ ਮਨ ਭਜਦਾ ਵੀ ਭਾਵੇਂ ਗੱਭਣ ਹੋਵੇ ਨਾ ਹੋਵੇ।
ਨਹੀਂ ਹੈਗੀ ਆ ਗੱਭਣ ਯਾਰ, ਇਹ ਨਹੀਂ ਗਾ ਆਪਾਂ ਨੂੰ ਪਤਾ ਹੈਗਾ ਯਾਰ।
ਨਹੀਂ ਤੇਰਾ ਮਨ ਅਸੀਂ ਨਹੀਂ ਕਹਿੰਦੇ, ਤਾਰਾ ਨਿੰਦੀ ਸੀ, ਸਾਨੂੰ ਐ ਲੱਗਦਾ ਵੀ ਫੰਡਰ ਹੈ, ਮੂੰਹ ਤੇ ਕਹਿੰਦੇ ਆ।
ਉਹ ਆ ਨਾ ਬੈਠਣ ਕਰਕੇ ਹੋ ਗਿਆ ਹੋਊਗਾ ਇਹ, ਦੁਬਾਰੇ ਚੈੱਕ ਕਰ।
ਤੇਰੇ ਭਾਦੀ ਯਾਰ ਗੱਲ ਸੁਣ ਮੇਰੀ, ਤੇਰੇ ਭਾਦੀ ਫੰਡਰ, ਤੇਰੇ ਭਾਦੀ ਗੱਭਣ, ਤੈਨੂੰ ਕੋਈ ਲਾਂਭਾ ਨਹੀਂ, ਤੈਨੂੰ ਕੋਈ ਲਾਂਭਾ ਨਹੀਂ।
ਉਹ ਹਾਂ
ਉਹ ਹੀ ਦੱਸ ਆਈ ਤੇ ਮੇਰਾ ਕੰਮ ਬੰਦੇ ਦੋ ਖੜੇ ਲੈਣ ਵਾਲੇ, ਇਹ ਭੱਜੂਗਾ ਤਾਂ ਉਹਨੂੰ ਦੇ ਦੂੰ, ਬੋਲ ਉਹਦੇ ਦੇ ਦੂੰ, ਜੇ ਭੱਜ ਗਿਆ ਤਾਂ ਉਹ ਖੜਾ, ਮੈਨੂੰ ਪਤਾ ਹੈ। ਬਸ ਟਿਕਾਣਾ ਮਾਰ ਦੇ ਤੇ ਟਿਕਾਣਾ ਇੱਕੋ ਹੀ ਮਾਰੂੰਗਾ ਜਾਂ ਮੈਂ ਲੈਣ ਤੇ ਲਿਆ ਕੇ ਲਿਆ ਦੂੰ।
ਬਸ ਜਾਇ ਜਾਇ ਲਾ ਦੇ ਬਸ, ਲਾ ਦੇ ਜਾਇ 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 ਲਾ ਦੇ, ਪਤਾ ਹੀ ਆ ਤੈਨੂੰ।
ਦੱਸ ਦੇ ਤੂੰ, ਦੱਸ ਦੇ, ਨਿਬੇੜ ਦਿੰਦਾ ਕੰਮ। ਆਏ ਲੱਭਾ ਫੇਰ ਉੱਥੇ ਆ ਗਈ ਗੱਲ ਯਾਰ। ਆਹ ਤਾਂ ਬਾਈਆਂ ਦੇ ਬਾਪੂ ਜੀ ਨੂੰ ਫੜਾਓ ਮੱਥੇ ਲਾ ਕੇ।
ਆਹ ਸਹੀ ਵਾਲਾ ਫੜ,
ਲੈ ਤੂੰ ਹੁਣ ਸਾਨੂੰ ਦੱਸ, ਇਹਦਾ ਜਵਾਕ ਦੀ ਹੋ ਗਈ ਬੱਕਰੀ ਨਾ, ਇਹਦਾ ਹੋ ਗਈ ਜਵਾਕ ਦੀ, ਇਹਨੂੰ ਬੰਨ ਫੇਰ ਝੋਲੀ ਜੱਥਾ ਪਾਵਾਂਗੇ।
ਇਹਦਾ ਹੋ ਗਿਆ।
ਹੁਣ ਤੂੰ ਤੇਰੇ ਨਾਲ ਕਬੱਡੀ ਖੇਡ ਕੇ ਹਟੂ। ਹਾਂ ਤਾਂ ਬੱਕਰੀ ਕਰੀ ਕੁਆਲਿਟੀ ਇੱਕ ਨੰਬਰ। ਇਹ ਦੂਜੇ ਸੂਏ ਨਾ,
ਦੋਨੇ ਹੀ ਦੂਜੇ ਸੂਏ ਆ ਬਈ, ਦੋਨੇ ਹੀ ਦੂ-
ਇਹਦਾ ਨਵੀਆਂ ਤਾਂ ਬੋਲੀ ਬੋਲੀ ਕਰਾ, ਬੰਦੇ ਦੋ ਖੜੇ ਨੇ ਕਰਾ।
ਜੇ ਬਾਈ ਦੇ ਮਨ ਕੇ ਨਾ ਜਚੂਗੀ ਤਾਂ ਉਹਦੇ ਚ ਜਾ ਦੂੰਗਾ। ਪੱਕੀ ਗੱਲ ਕਰਦੇ ਬਸ ਵੀਰ ਬਣ ਕੇ, ਦੋਵਾਂ ਚੋਂ ਇੱਕ ਤਾਂ ਫੜੂ।
ਬਸ ਵੀਹ ਦੀ ਲੈ ਜਾਓ ਯਾਰ।
ਓਹੋ, ਉਹ ਬੱਕਰੀ ਦੇ ਹਿਸਾਬ ਤੇ ਤੂੰ ਇਹ ਬੱਕਰੀ ਦੇ ਹਿਸਾਬ ਤੇ ਦੇਖ ਤਾਂ ਸਹੀ ਫਰਕ।
ਉਹ ਨਹੀਂ, ਇਹਨਾਂ ਦਾ ਉਹ ਨਾ ਦੇਖ ਫਰਕ, ਤੂੰ ਗੱਭਣਾ ਦਾ ਨਾ ਊਂ ਦੇਖ ਯਾਰ।
ਤੂੰ ਮੈਂ ਤੇਰੀ ਗੱਲ, ਤੂੰ ਕੁਆਲਿਟੀ ਕਹਿਣਾ, ਇੱਕ ਮਿੰਟ, ਤੂੰ ਕੁਆਲਿਟੀ ਕਹਿਣਾ, ਇੰਨੇ ਬੰਦੇ ਖੜਿਆ, ਕੁਆਲਿਟੀ ਦੋਵਾਂ 'ਚ ਨਹੀਂ ਕਮੀ।
ਉਹ ਤੈਨੂੰ ਤੁਹਾਨੂੰ ਤਾਂ ਪਤਾ ਹੀ ਆ ਵੱਧ। ਹਾਂ
ਜਿਹੋ ਜੀ ਇਹ ਮੰਨ ਕੇ ਚੱਲ ਵੀ ਤੂੰ ਉਹ ਕਹਿਣਾ, ਉਹੋ ਜੀ ਉਹ ਨੇੜੇ ਲੱਗੀ ਪਈ ਆ।
ਹਾਂ, ਉਹ ਨੇੜੇ ਲੱਗੀ
ਗੱਲਬਾਤ ਇੱਕ ਆ, ਤੂੰ ਉਹਨੂੰ ਦੇਖ ਕੇ ਜਾਇਜ਼ ਗੱਲ ਕਰ।
ਗੱਲਬਾਤ ਇੱਕੋ
ਹੈ।
ਇਹਦੀ ਤਸੱਲੀ ਨਹੀਂ ਲੱਗੀ।
ਹਾਂ, ਇਹਦਾ ਮਨ ਭਜਦਾ, ਤੇਰਾ ਮਨ ਤਾਂ ਕਹਿੰਦਾ ਵੀ ਟਾਈਮ ਅਸੀਂ ਤੈਨੂੰ ਕਹਿੰਦੇ ਤੇਰੇ ਬਾਰੇ ਫੰਡਰ ਹੋਵੇ ਯਾਰ, ਤੈਨੂੰ ਲਾਂਭੇ ਨਹੀਂ ਤਾਂ ਯਾਰ।
ਹਾਂ, ਨਹੀਂ ਇਹ ਖਾਲੀ ਨਹੀਂ ਬੱਕਰੀ, ਖਾਲੀ ਨਹੀਂ ਬੱਕਰੀ, ਗੱਭਣਾ ਬੱਕਰੀ, ਇਹ ਗੱਲ ਨਹੀਂ ਹੈਗੀ।
ਤੇ ਅਸੀਂ ਉਹ ਤਾਂ ਅਗਲੇ ਦੇ ਕਰਮ, ਤੈਨੂੰ ਐਂ ਕਹਤਾ ਵੀ ਤੈਨੂੰ ਕੋਈ ਲਾਂਭਾ ਨਹੀਂ, ਚਾਹੇ ਖਾਲੀ ਆ ਚਾਹੇ ਫੰਡਰ ਆ, ਤੈਨੂੰ ਕੋਈ ਦਿੱਕਤ ਨਹੀਂ ਯਾਰ।
ਹਾਂ
ਗੱਬੜ ਅਗਲੇ ਦੇ ਕਰਮਾਂ ਦੀ, ਖਾਲੀ ਹੋਈ ਤਾਂ ਵੀ ਪ੍ਰਵਾਨ ਆ, ਤੂੰ ਬਸ ਇੱਕ ਮੁੱਲ ਦੱਸ।
ਬਸ ਤੂੰ ਦੱਸ ਕਿੰਨੇ ਜਾਇਜ਼ ਜਾਇਜ਼ ਲਾ ਦੇ ਯਾਰ।
ਉਹ ਯਾਰ ਬਾਈ ਗਲਤ ਗੱਲ ਨਾ ਕਰਵਾ ਯਾਰ, ਦੱਸ ਜਿਹੜੀ ਅੱਜ ਦੇ ਹਾਲਾਤ ਆ ਉਹਦੇ ਹਿਸਾਬ ਨਾਲ ਦੱਸ ਭਾਈ ਬਣ ਕੇ। ਜਿਹੜਾ ਅੱਜ ਬੱਕਰੀ ਕਹਿੰਦੀ ਆ ਨਾ, ਤੂੰ ਤਾਂ ਹੁਣ ਅੱਗਾ ਦੇਖੀ ਜਾਵੇਂਗਾ ਫੇਰ ਤਾਂ ਨਹੀਂ ਗੱਲ ਆਉਣ ਸੂਤ ਆਉਂਦੀ।
ਤੂੰ ਵੀ ਕੁਛ ਕਹੇਗਾ ਤਾਂ
ਨਹੀਂ ਨਹੀਂ, ਅੱਗਾ ਦਾ ਕੀ ਦੇਖਣਾਗਾ ਆਪਾਂ।
ਹੂੰ
ਭਾਈ ਨੂੰ ਵੀ ਪੁੱਛਣਾ ਕੀ ਲਾਉਂਦਾ ਨਾ ਲੈ।
ਮੈਂ ਲਾਉਣਾ ਇੱਕੋ ਹੀ ਲਾਉਂ ਬਾਈ ਦੇ ਬੁੱਕ ਦੇ ਤੇ ਦੀ।
ਨਹੀਂ ਨਹੀਂ ਯਾਰ, ਆ ਲੈ।
ਹੂੰ ਬੋਲ ਕੇ ਦੱਸ ਫਿਰ, ਫੇਰ ਮੋੜੀ ਸੋ ਨੋਟ ਨੋਟ ਮਾਰੋ ਮੋੜੀ
ਨਹੀਂ ਨਹੀਂ, ਮੈਨੂੰ ਲੱਗਦਾ ਇਹ ਵਿਕਣੀ ਨਹੀਂ ਗੀ, ਮੈਨੂੰ ਲੱਗਦਾ ਇਹ ਹਿਸਾਬ ਨਾਲ ਯਾਰ।
ਵਿਕੂਗੀ, ਇਹਨੂੰ ਵੀ ਵੇਚਾਂਗੇ।
ਸਹੀ ਗੱਲ ਆ।
ਉਹ ਖਾਸਮਾ ਤੇਰਾ
ਕਿਉਂ ਕਟਾਂਗਾ ਜਾਂ ਮੈਂ ਵੀ ਨਹੀਂ ਪੈਣਾਗਾ ਤੇ ਇਹ ਵਿਕਣੀ ਨਹੀਂ, ਇਹ ਇਹ ਘਰੇ ਜਾਊਗੀ।
ਪੈਂਦੇ ਨੀ ਹੁਣ ਤਾਂ ਲੈ ਧਿਆਨ ਨਾਲ ਪੈਂਦੀ ਨੀ, ਦੱਸ ਕੇ ਨਾ।
ਤੂੰ ਰਾਹ ਪਾ ਦੇ ਬਈ।
ਹਾਂ ਪੱਕਾ ਰਾਹ ਪਾ, ਇਹਨੇ ਨਾ ਚੱਲੀ ਉਹਨੂੰ ਪੁੱਛ ਲੂ, ਗੱਲਬਾਤ ਇੱਕੋ ਹੀ ਹੈ, ਉਹਨੇ ਮਨ ਚਲਾਤੀ।
ਰਾਹ ਪਾ ਦੇਣਾ।
ਉਹ ਪੈਸੇ ਪਹਿਲਾਂ ਹੀ ਬੜੇ ਥੋੜੇ ਲਾ ਦੇ ਤੂੰ,
ਹਾਏ ਰੱਬਾ, ਤੂੰ ਮੰਗ ਲਿਆ ਮੈਂ ਲਾ
ਥੋੜੇ ਲਾ ਕੇ ਤੂੰ
ਜਾਇਜ਼ ਲਾ ਦੇ, ਜਿੰਨੇ ਦੀ ਬੱਕਰੀ ਹੈਗੀ ਉਹ ਲੈ ਜਾ, ਲੈ ਜਾ ਜਿੰਨੇ ਦੀ ਹੈਗੀ ਜਾਇਜ਼ ਲਾ ਦੇ।
ਤੇ, ਤੂੰ ਫੜਾਤੀ, ਤੂੰ ਫੜਾਤੀ ਨਹੀਂ, ਤੂੰ ਮੈਨੂੰ ਫੜਾਤੀ, ਤੂੰ ਰਾਹ ਪਾ, ਰਾਹ ਪਾ, ਪਾਈ ਪਾਈ ਕਰਾ
ਤੈਨੂੰ ਪਤਾ ਹੀ ਹੈ ਤੈਨੂੰ ਵੀ ਇਹ ਅਠਾਰਾਂ ਦੀ ਲੈ ਜਾ ਯਾਰ।
ਨਹੀਂ ਪਾਉਂਦਾ ਰਾਹ ਤੂੰ ਹਜੇ।
ਤੇ ਹੁਣ ਤੂੰ ਵੀ ਲਾ ਕਰ।
ਪੰਦਰਾਂ ਪੰਦਰਾਂ ਦੀ ਝਾਕ ਤੇ ਜਿਹੜਾ ਪੰਦਰਾਂ ਦੀ ਝਾਕ ਤੇ ਹਜੇ ਫਿਰ ਤਾਂ ਪੰਦਰਾਂ ਪੰਦਰਾਂ ਦੀ ਝਾਕ ਤੇ ਛੱਡ ਵੀਰੇ, ਥੱਲੇ ਆ, ਥੱਲੇ ਆ।
ਨਹੀਂ ਲੈ ਜਾਂਗੇ ਫਿਰ, ਰਹਿਣ ਤੇ ਪੰਦਰਾਂ ਤੋਂ ਘੱਟ ਨਹੀਂ ਦਿੰਦੇ ਆਪਾਂ ਯਾਰ, ਫਿਰ ਰਹਿਣ ਦਿਆਂਗੇ, ਕੋਈ ਗੱਲ ਨਹੀਂ ਫਿਰ।
ਮੈਨੂੰ ਪਤਾ ਤੇਰੀ ਪੰਦਰਾਂ ਦੀ ਝਾਕ ਇਹਦੀ ਹੈ ਯਾਰ, ਪੰਦਰਾਂ ਦੀ ਨਹੀਂ ਵਿਕਦੀ ਬਾਈ ਬਣ ਕੇ ਜਾਇਜ਼ ਗੱਲ ਦੱਸ।
ਨਹੀਂ ਨਹੀਂ, ਆਪਣੀ ਕੋਈ ਨਹੀਂ, ਫਿਰ ਰਹਿਣ ਦਿਆਂਗੇ, ਕੋਈ ਗੱਲ ਨਹੀਂ ਫਿਰ।
ਨਹੀਂ ਹਾਏ ਰੱਬਾ, ਤੂੰ ਉਹਦੇ ਆਏ ਨਹੀਂ ਕਹਿੰਦੇ, ਹਾਏ ਰੱਬਾ ਤੇਰੀ ਚੀਜ਼ ਆ, ਤੂੰ ਤੂੰ ਪਾਲ ਕੇ ਅੱਡੀਆਂ ਅੱਡੀਆਂ ਸੁਣ ਤਾਂ ਲੈ, ਤੂੰ ਪਾਲੀਆਂ ਨੇ ਐਡੀਆਂ ਐਡੀਆਂ ਕੀਤੀਆਂ ਨੇ, ਦੇਵੇਂਗਾ ਆਪਦੇ ਮਨ ਦੀ ਭੁਗਦੀ, ਪਰ ਇਹਨੂੰ ਬਾਜ਼ਾਰ ਦੇ ਮੁੱਲ ਤੇ ਵੇਚਣਾ, ਅੱਜ ਦੇ ਮੁੱਲ ਤੇ ਤੂੰ ਕਿਹੜੇ ਹਿਸਾਬ ਤੇ ਵੇਚੀ ਜਾਂਦਾ, ਮੈਨੂੰ ਐਂ ਤਾਂ ਸਮਝਾ ਦੇ ਮਾੜੀ ਜੀ।
ਉਹ ਕਹਿੰਦੀ ਕੋਈ ਨਹੀਂ ਫਿਰ ਆਪਾਂ ਆਏ ਨਾ ਕਰ ਫਿਰ। ਤੈਨੂੰ ਉਹ ਦੇਤੀ ਨਾ ਬੱਕਰੀ, ਇਹਨੂੰ ਆਪਾਂ ਲੈ ਜਾਂਗੇ, ਕੋਈ ਗੱਲ ਨਹੀਂ। ਬਾਹਲੀ ਨਹੀਂ ਸਿੱਟਦੇ ਯਾਰ ਬਈ ਆਪਾਂ। ਹਾਂ
ਹਾਂ ਪੱਕਾ ਤਾਂ ਫਿਰ ਲਾ ਦੂੰਗਾ ਤਾਂ ਮੈਂ ਕੱਚੀ ਗੱਲ ਨਹੀਂ ਕਰਦਾ, ਦੱਸੀ ਕਰਾਂ ਦਸ ਹਜ਼ਾਰ ਦੀ ਲੈ ਦੱਸ, ਪੱਕਾ ਹੋਰ ਕੀ ਲਾਵਾਂ
ਲਾ ਦੇ ਫਿਰ ਪੱਕਾ ਮਾਰ।
ਠੀਕ ਆ ਫਿਰ ਯਾਰ।
ਦੱਸੋ, ਕੱਚੀ ਲਾਉਣੇ ਤਾਂ ਇੰਨੇ ਵੀਹ ਬੰਦੇ ਖੜੇ, ਦੱਸ ਯਾਰ
ਨਹੀਂ ਨਹੀਂ ਬਈ, ਨਹੀਂ ਚਲੋ ਕੋਈ ਗੱਲ ਨਹੀਂ, ਆਪਣੀ ਕੋਈ ਗੱਲ ਨਹੀਂ।
ਬਈ ਤੇਰੇ ਹੈਗੀ ਕੋਈ ਗੁੰਜਾਇਸ਼ ਹੋਰ
ਦੇਖ ਲੈ ਬਾਈ ਤੇਰੇ ਹਿਸਾਬ ਨਾਲ।
ਹੈਗੀ ਗੁੰਜਾਇਸ਼ ਤਾਂ ਦੱਸ ਦੇ ਨੇ, ਫਿਰ ਮੈਂ ਉਹਨੂੰ ਕਹਿਣਾ। ਹਾਂ ਤੂੰ ਦੱਸ ਵੀ ਤੇਰੇ ਚੱਲਦੀ ਐ, ਤੂੰ ਯਾਰ ਮਾੜੀ ਮੋਟੀ ਗੁੰਜਾਇਸ਼ ਮੈਂ ਮੇਰੇ ਕੰਨ 'ਚ ਹੀ ਦੱਸ ਦੇ ਉਰੇ। ਖੜ ਜਾ ਬਾਈ, ਰੱਖੀ ਮੈਨੂੰ ਦੱਸੀ ਗੱਲ, ਤੇਰੀ ਗੱਲ ਸਮਝ ਗਏ, ਤੇਰੀ ਗੱਲ ਮੰਨ ਗਏ, ਤੇਰੀ ਗੱਲ ਅਸੀਂ ਮੰਨਦੇ ਆ, ਪਰ ਜੇ ਸਾਡਾ ਜਿਵੇਂ ਸਾਨੂੰ ਲੱਗਦਾ ਸਾਨੂੰ ਫੰਡਰ ਵੀ ਪ੍ਰਵਾਨ ਆ।
ਨਹੀਂ ਅਸੀਂ ਉਹਦਾ ਊਂ ਅਸੀਂ ਰਾਏ ਕਰਦੇ ਆਂ, ਆਪਦੀ ਗੱਲ ਕਰਦੇ ਆਂ ਅਸੀਂ। ਹਾਂ ਹਾਂ, ਤੁਸੀਂ ਤਾਂ ਅੱਜ ਦਾ ਮੁੱਲ ਲਾਉਣਾਗਾ ਤੁਸੀਂ ਤਾਂ।
ਹਾਂ ਅਸੀਂ ਤਾਂ ਐਂ ਦੇਖਦੇ ਹਾਂ ਫੰਡਰ ਹੋਈ ਤਾਂ ਵੀ ਕੋਈ ਨਹੀਂ, ਗੱਬਣ ਹੋਈ ਸਾਡੇ ਕਰਮ ਜਾਇਆਂ ਗੱਲ ਦੱਸੀ ਕਰਾ।
ਹਾਂ ਹਾਂ,
ਨਸੀ ਕਰ ਪੰਦਰਾਂ ਦੇ ਵਿੱਚ ਆ ਗਿਆ, ਕਿੰਨਾ ਆਉਣਾ ਨੇੜੇ ਗੱਲ ਵਿੱਚ ਆ ਮਾੜਾ ਜਾ
ਮੈਂ ਤਾਂ ਆਈ ਖੜਾਂਗਾ ਹੁਣ। ਨਹੀਂ ਯਾਰ, ਉਹ ਇਦੋਂ ਵਿੱਚ ਕੀ ਆਵਾਂ ਮੈਂ?
ਟਿਕਾਨਾ ਮਾਰ ਕੇ ਆਏ ਨਿਬੇੜ ਦੂੰ। ਆ ਜਵਾਕ ਜਿਵੇਂ ਜਵਾਕ ਨੂੰ ਦਵਾਈ ਜਾਈ ਨਿਬੇੜੂ।
ਉਹ ਮੈਂ ਇਦੋਂ ਵਿੱਚ ਕੀ ਆਵਾਂ, ਮੈਨੂੰ ਐ ਤਾਂ ਦੱਸ ਦੇ।
ਆਇਆ ਨਹੀਂ, ਆਇਆ ਨਹੀਂ ਹਜੇ ਤੂੰ ਉਸ ਗੱਲ ਤੇ ਹਾਂ ਜਾਇਜ਼ ਗੱਲ ਤੇ ਆ, ਐਨੇ ਬੰਦਿਆਂ ਨੂੰ ਪੁੱਛਣਾ
ਤੂੰ ਜਾਇਜ਼ ਲਾ ਦੇ, ਜਾਇਜ਼ ਲਾ ਦੇ ਫਿਰ ਤੂੰ, ਮੈਂ ਇਦੋਂ ਕੋ ਕਹਾਈ ਜਾਣਾਗਾ।
ਤੂੰ ਜਾਇਜ਼ ਗੱਲ ਤੇ ਆ। ਤੂੰ ਪੱਕੀ ਕਹਿ, ਪੱਕੀ ਮੰਗੂ, ਜਮਾ ਪੱਕੀ ਮੰਗੂ, ਤੂੰ ਪੱਕੀ ਕਹਿ।
ਹੋਰ ਤੂੰ ਪੱਕਾ ਲਾ ਦੇ ਲੈ, ਪੰਦਰਾਂ ਦੇ ਦੇ ਲੈ।
ਉਹ ਤਾਂ ਮੈਨੂੰ ਪਤਾ ਹੈ, ਮੈਂ ਤੈਨੂੰ ਕਹਿੰਦਾ ਪੰਦਰਾਂ ਦੇ ਵਿੱਚ ਆ ਕੇ ਪੱਕੀ ਕਿਹਾ, ਮੈਂ ਤੈਨੂੰ ਮੈਂ ਕਹਾਂ ਕਿਆ ਕਿਹਾ ਨਹੀਂ ਨਾ ਹਜੇ, ਕਿਹਾ ਨਹੀਂ ਹਲੇ, ਕਿਹਾ ਨਹੀਂ ਤੂੰ।
ਹੋਰ ਮੈਂ ਇਦੋਂ ਪੱਕਾ ਕੀ ਕਹਾਂ, ਮੈਨੂੰ ਐ ਤਾਂ ਦੱਸ ਦੇ।
ਪੰਦਰਾਂ ਪੰਦਰਾਂ ਦਾ ਤੇਰਾ ਮਨ ਪਤਾ ਲੱਗੀ ਤੇ ਪੰਦਰਾਂ ਦੇ ਉੱਤੇ ਅੱਜ ਬਾਜ਼ਾਰ ਨਹੀਂ ਨਾ ਕਹਿੰਦਾ ਇਹਦਾ, ਅੱਜ ਮਾਮੂਲ ਨਹੀਂ ਇਹਦਾ ਇੰਨਾ।
ਆ ਕੋਈ ਨਹੀਂ ਕਹਿੰਦੀ, ਫਿਰ ਘਰੇ ਲੈ ਜਾਂਗੇ ਯਾਰ, ਫੇਰ ਐਂ ਕਿਉਂ ਕਰਦਾ ਤੂੰ?
ਓਏ ਆਏ ਨਹੀਂ ਤੇਰੇ ਕੋਲੇ ਪਾਲੀ ਆ ਤੂੰ, ਹਾਏ ਰੱਬਾ, ਉਵੇਂ ਨਹੀਂ ਉਵੇਂ ਇੰਨਾ ਚਿਰ ਪਾਲੀਆਂ ਲੱਗੇ।
ਉਹ ਪਾਲ ਲਾਂਗੇ, ਹੋਰ ਪਾਲ ਲਾਂਗੇ,
ਦੱਸ ਮਾੜਾ ਜਿਹਾ ਬਸ ਪੱਕੀ ਗੱਲ ਦੱਸ ਮਾੜੀ ਜੀ
ਹੋਰ ਰੱਖ ਲਾਂਗੇ, ਕੁਛ ਨਹੀਂ ਹੁੰਦਾ। ਇਹਦੇ ਉਸ ਨਾਲ ਦੁਬਾਰੇ ਮੰਡੀ ਤੇ ਆ ਜਾਂਗੇ, ਹਨਾ ਜੀ।
ਤੂੰ ਮਾੜਾ ਜਿਹਾ ਮਾਨ। ਅੱਜ ਤਾਂ ਕਹਿੰਦਾ ਰੋਜ਼ ਆ ਜੀ ਆਇਆਂ ਨੂੰ, ਮੇਰਾ ਨੰਬਰ ਲੈ। ਮੈਂ ਕਿਹਾ ਤੂੰ ਰੋਜ਼ ਆਇਆ ਕਰ, ਤੈਨੂੰ ਇੱਕ ਵੇਚ ਕੇ ਇੱਕ ਦਵਾ ਕੇ। ਮੇਰਾ ਨਾਮ ਦੱਸ ਮਾੜਾ ਜਿਹਾ, ਧਰ ਗਏ ਮੁੱਲ
ਬਸ ਫਿਰ ਹੁਣ ਤੂੰ ਲਾ ਦੇ ਯਾਰ, ਮੈਂ ਹੁਣ ਉਹੀ ਗੱਲ ਆ।
ਨਾ ਨਾ ਤੂੰ ਪੱਕਾ ਇੱਕ ਵਾਰੀ ਆ ਆ ਫੜ, ਆ ਫੜ, ਪੱਕਾ ਲਾਉਂਗਾ, ਕੱਚੀ ਗੱਲ ਨਹੀਂ ਕਰਦਾ।
ਤਾਂ ਸਹੀ ਲਾ ਦੇ। ਹਾਂ ਹੋਰ
ਹਾਂ ਇੱਕ ਵਾਰੀ ਲਾਉਂ। ਆ ਫੜੀ ਕਰਾ, ਆ ਫੜੀ ਬਾਰਾਂ ਹਜ਼ਾਰ ਦੀ ਬੱਕਰੀ ਬਸ, ਉਦੋਂ ਗੱਲ ਨਹੀਂ ਕਰਦੇ।
ਉਹ ਬਾਲਾ ਘੱਟ ਆ ਯਾਰ ਗਿਆਨੀ, ਉਹ ਖਾਸਮਾ।
ਉਹ ਜਾ ਫਰਾ ਬਾਜ਼ਾਰ ਮੁੱਲ ਤੈਨੂੰ ਜਮਾ ਪਟਾਕਾ ਟਿਕਾਨੇ ਮਾਰ, ਤੈਨੂੰ ਆਖਰੀ ਟਿਕਾਨਾ ਮਾਰੂ, ਸੌ ਨਹੀਂ ਪਾਇਆ, ਪੰਜ ਸੌ ਨਹੀਂ ਪਾਇਆ, ਰੁਪਇਆ ਦੋ ਹਜ਼ਾਰ ਨਹੀਂ ਪਾ, ਪੁੱਛ ਲੋ ਇੱਕ ਬੰਦੇ ਨੂੰ ਕਹਾਰੇ ਗਲਤ ਮੁੱਲ ਲਾਇਆ, ਛਿੱਤਰ ਲਾ ਲਈ ਯਾਰ। ਨਹੀਂ ਗਲਤ ਨਹੀਂ ਕਹਿਣਾ ਯਾਰ, ਤੈਨੂੰ ਤੇਰੇ ਨਾਲ ਦੁਸ਼ਮਣੀ ਹੈ ਬਾਈ ਯਾਰ। ਜਾ ਪਰਾਂ ਯਾਰ, ਲੈ ਕਰ ਦੋਵਾਂ ਦੇ ਰੁਪਈਏ ਦੇ ਬਾਈ, ਤੂੰ ਇਹਦੇ ਦੇ ਬਾਈ, ਉਹ ਹੋ ਗਈ ਬਾਈ, ਉਹ ਬਾਈ ਉਹਦੇ ਦੇਊਗਾ। ਮੇਰਾ ਰੁਪਈਏ ਗਿਣਾਓ ਬਾਈ ਬਣਨਾ। ਹਾਂ ਜਦੋਂ ਹੋ ਹੀ ਗਿਆ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ।
ਸੌਦਾ ਹੀ ਹੋ ਗਿਆ ਫਿਰ ਦਸ ਕੀ ਲੈਣ ਜਾ ਕਿਹਦਾ ਨਹੀਂ ਪਤਾ
ਲਓ ਇਹ ਲਿਖਾਇਆ ਨੇ ਆਪਾਂ, ਉਹਦਾ ਦਸ ਹਜ਼ਾਰ ਦੇ ਕੇ ਤਾਂ ਲਿਖਾ ਲਾ, ਮਸ਼ਹੂਰ ਕਰਦੇ ਖੁਸ਼ ਹੋ ਕੇ ਭਰਾ ਬਣ ਕੇ।
ਬਾਕੀ ਵਾਲਾ ਕਰਨਾ
ਤੇ
ਰੱਸਾ ਪਾ ਦੇ।
ਉਹ ਤੇ ਸੋਡਾ ਕੀ ਹਿਸਾਬ ਕਿਤਾਬ ਹੁੰਦਾ?
ਹਾਂ, ਰੱਸਾ ਝੋਲੀ ਚ ਪਾ ਦੇ ਬਈ ਜਵਾਕ ਨੂੰ ਭੁੱਖ ਪੈ ਜਾਂਦਾ ਕੰਮ ਦਾ।
ਨਾ ਪੁੱਤ, ਵਾਧਾ ਕਰੇ ਤੈਨੂੰ, ਲਾ ਪੈਰੀ ਹੱਥ।
ਚਲੋ ਠੀਕ, ਚਲੋ ਜੀ ਲਾ ਲਾ ਪੈਰੀ ਹੱਥ ਪੁੱਤ, ਆ ਗੋਡੇ ਹੱਥ ਲਾ ਦੇ ਇਸੇ ਬਸ, ਸ਼ਾਬਾਸ਼।